ਬਹੁਤ ਵਧੀਆ ਲੱਗਿਆ ਜੀ ਪਿੰਡ ਪਹੁੰਚ ਕੇ ਜੀ ਸਾਰਿਆਂ ਦਾ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਸਾਰੇ ਪਿੰਡ ਵਾਸੀਆਂ ਦਾ तहे ਦਿਲੋਂ ਧੰਨਵਾਦ ਕਰਦਾ ਜੋ ਹੀ ਪਹੁੰਚਿਆ ਇੱਥੇ ਬਹੁਤ ਖੁਸ਼ੀ ਹੋਈ ਤੁਹਾਨੂੰ ਜੋ ਜਵਾਲਾ ਸਾਲ ਹੋ ਗਏ ਗਗਨਪ੍ਰੀਤ ਕੌਰ ਜੀ ਆ ਤੁਹਾਡੇ ਪਤੀ ਜਿਹੜੇ ਹੈਗੇ ਨੇ ਬਹੁਤ ਇੱਕ ਵੱਡਾ ਮੈਡਲ ਬਿਸਿਸਟ ਮੈਡਲ ਜਿੱਤ ਕੇ ਲੈ ਕੇ ਆਏ ਨੇ ਹਾਸਲ ਕੀਤਾ ਉਹਨਾਂ ਨੇ ਅੱਜ ਕਿਹੇ ਜੋ ਸਵਾਗਤ ਪਿੰਡ ਦੇ ਵਿੱਚ ਹੋਇਆ ਬਹੁਤ ਵਧੀਆ ਹੀ ਤੇ ਜਦੋਂ ਦੇ ਚੱਲੇ ਆ ਸੀ ਸਾਨੂੰ ਕਾਲ ਆ ਰਹੇ ਨੇ ਸਾਡਾ ਬਹੁਤ ਵਧੀਆ ਸਵਾਗਤ ਕਰਿਆ ਉਹਦੇ ਲਈ ਬਹੁਤ ਬਹੁਤ ਧੰਨਵਾਦ ਨਾਮ ਨਹੀਂ ਮੇਰਾ ਨਾਮ ਗਿਆਨ ਸਿੰਘ ਹੈ ਜੀ ਮੈਂ ਵੀ ਐਕਸ ਮੈਨ ਆ ਮੈਂ ਹੌਲਦਾਰ ਰਿਟਾਇਰ ਹੋਇਆ ਸੀ 2008 ਦੇ ਵਿੱਚ ਤੇ ਇਹ ਮੇਰੇ ਸਾਡਾ ਜਿਹੜਾ ਪਰਿਵਾਰ ਹੈ ਅਸੀਂ ਚਾਰ ਭਰਾ ਚਾਰਾਂ ਦਾ ਇੱਕ ਇੱਕ ਬੇਟਾ ਉਹ ਵੀ ਚਾਰੇ ਆਰਮੀ ਚੋਂ ਨਾਮ ਮੇਰਾ ਪਰਮਜੀਤ ਸਿੰਘ ਹੈ ਜੀ ਐਕਸ ਆਰਮੀ ਗੁਰਖ ਖਨਾਰ ਕਲਾ ਉਹਨਾਂ ਦੇ ਪ੍ਰਧਾਨ ਜੀ ਤੇ ਅੱਜ ਸਾਡੇ ਪਿੰਡ ਦੇ ਨਾਇਕ ਹਰਦੀਪ ਸਿੰਘ ਸੈਨਾ ਮੈਡਲ ਪ੍ਰਾਪਤ ਕਰਕੇ ਪਿੰਡ ਦੇ ਵਿੱਚ ਆਏ ਨੇਗੇ ਸਾਰੇ ਪਿੰਡ ਨੇ ਉਹਨਾਂ ਦਾ ਬਹੁਤ ਸਹਿਯੋਗ ਕਰਿਆ ਜੀ ਸਹਿਯੋਗ ਕਰਨ ਵਾਸਤੇ ਸਾਰਿਆਂ ਨੇ ਆਏ ਹਮਾ ਹਮਾ ਕੇ ਪਹੁੰਚੇ ਉਹਨਾਂ ਦੇ ਸਵਾਗਤ ਵਾਸਤੇ ਕਾਈ ਅੱਜ ਤੁਹਾਡੀ ਤੁਹਾਡੇ ਬੇਟੇ ਨੂੰ ਅੱਜ ਜਿਹੜਾ ਹੈਗਾ ਮੈਡਲ ਮਿਲੇਗਾ ਉਸ ਕਰਕੇ ਤੋਂ ਸਵਾਗਤ ਕੀਤਾ ਗਏ ਕਿਵੇਂ ਦੇਖ ਰਹੇ ਹੋ ਧੰਨਵਾਦ ਅਸੀਂ ਵਧੀਆ ਦੇਖ ਰਹਾਂਗੇ ਵਧੀਆ ਚੱਲੇ ਰਿਹਾ ਪ੍ਰੋਗਰਾਮ ਵਧੀਆ ਕਰਿਆ ਸਾਡੀ ਪੰਜਾਬ ਨੇ ਸਰਦਾਰ ਹਰਦੀਪ ਸਿੰਘ ਜੀ ਜਿਹੜੇ ਕਿ ਭਾਰਤੀ ਸੈਨਾ ਦੇ ਵਿੱਚ ਆਪਣੀ ਭੂਮਿਕਾ ਨਿਭਾ ਰਹੇ ਨੇਗੇ ਆਪਣੀ ਨੌਕਰੀ ਕਰ ਰਹੇ ਨੇ ਉਹਨੇ ਬਹੁਤ ਹੀ ਸ਼ਾਨਦਾਰ ਪ੍ਰਦਰਸ਼ਨ ਕੀਤਾਗਾ ਬਹੁਤ ਹੀ ਸ਼ਾਨਦਾਰ ਸੇਵਾਵਾਂ ਨਿਭਾਈਆਂ ਰਹੀਆਂ ਉਹਨਾਂ ਨੂੰ ਸੈਨਾ ਸੈਨਾ ਬਸਿਸ ਮੈਡਲ ਦੇ ਨਾਲ ਜਿਹੜਾ ਸਨਮਾਨਿਤ ਕੀਤਾ ਗਿਆ ਬਹੁਤ ਮਾਣ ਵਾਲੀ ਗੱਲ ਆ ਜੀ ਹਰਦੀਪ ਸਿੰਘ ਜੀ ਅੱਜ ਤੁਹਾਡੇ ਪਿੰਡ ਦੇ ਵਿੱਚ ਤੁਸੀਂ ਪਹੁੰਚੇ ਹੋ ਪ੍ਰਾਪਤੀ ਹਾਸਲ ਕਰਕੇ ਕਿਹੋ ਜਿਹਾ ਮਾਣ ਸਨਮਾਨ ਮਿਲਿਆ ਕਿੰਨਾ ਖੁਸ਼ਾਕਤ ਵੱਡਾ ਕੀਤਾ ਗਿਆ ਬਹੁਤ ਵਧੀਆ ਲੱਗਿਆ ਜੀ ਪਿੰਡ ਦੇ ਵਿੱਚ ਪਹੁੰਚ ਕੇ ਜੀ ਸਾਰਿਆਂ ਦਾ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਸਾਰੇ ਪਿੰਡ ਵਾਸੀਆਂ ਦਾ तहे ਦਿਲੋਂ ਧੰਨਵਾਦ ਕਰਦਾ ਜੋ ਹੀ ਪਹੁੰਚਿਆ ਇੱਥੇ ਹਾਂਜੀ ਬਹੁਤ ਖੁਸ਼ੀ ਹੋ ਗਈ ਜੀ ਤੁਹਾਨੂੰ ਜੌਬ ਤੱਕ ਮੈਨੂੰ 14 ਸਾਲ ਹੋ ਗਏ ਅੱਛਾ ਜੀ ਉੱਥੇ ਜੌਬ ਜਦੋਂ ਤੁਸੀਂ ਕੀਤੀ ਤਾਂ ਕਿਸ ਤਰ੍ਹਾਂ ਦਾ ਮਨ ਦੇ ਵਿੱਚ ਬਲਬਲੇ ਮਿਲਦੇ ਸੀਗੇ ਕਿ ਪਿੰਡ ਦੀ ਯਾਦ ਵੀ ਆਉਂਦੀ ਸੀ ਤੁਹਾਨੂੰ ਇਹ ਤਾਂ ਹੁੰਦੀ ਹੈ ਜੀ ਪਿੰਡ ਦਾ ਮਿਸ ਕਰਦੀ ਹਰੇਕ ਹੁੰਦਾ ਜੀ ਤੇ ਫਿਰ ਉੱਥੇ ਜਾ ਕੇ ਤੁਸੀਂ ਕੀ ਉਪਲਬਧੀ ਇਹ ਜੀ ਹਾਸਲ ਕੀਤੀ ਕਿ ਜਿਹੜਾ ਹੈਗਾ ਸਰਕਾਰ ਨੂੰ ਜਾਂ ਤੁਹਾਡੇ ਵਿਭਾਗ ਨੂੰ ਤੁਹਾਨੂੰ ਮੈਡਲ ਦੇਣਾ ਪਿਆ ਹਾਂਜੀ ਉਹ ਆਪਣੇ ਹੈਲੀ ਕ੍ਰੈਸ਼ ਹੋ ਗਿਆ ਸੀਗਾ ਜੀ ਤੇ ਉਹਦੇ ਵਿੱਚ ਪੈਲੇਟ ਕੱਢੇ ਸੀਗੇ ਆਪਾਂ ਨੇ ਜੀ ਦੋ ਪੈਲੇਟ ਸੀਗੇ ਹਾਂਜੀ ਦੋ ਪੈਲੇਟ ਹਾਂਜੀ ਉਹਨਾਂ ਦੀ ਜਾਨ ਬਚਾਈ ਤੁਸੀਂ ਇਸ ਚੀਜ਼ ਦਾ ਮਾਣ ਤੁਹਾਨੂੰ ਤੇ ਤੁਹਾਡੇ ਪਿੰਡ ਨੂੰ ਵੀ ਮਾਣ ਹੈ ਜੀ ਹਾਂਜੀ ਹਾਂਜੀ ਸਾਰਿਆਂ ਨੂੰ ਜੀ ਅੱਜ ਫਿਰ ਬੜਾ ਤੁਹਾਡੇ ਤੇ ਜਿਹੜਾ ਪ੍ਰਾਊਡ ਫੀਲ ਕਰ ਰਹੇ ਨੇ ਤੁਹਾਡੇ ਪਿੰਡ ਦੇ ਲੋਕ ਕਿੰਨਾ ਕੁ ਤੁਹਾਨੂੰ ਮਾਣ ਦੇ ਵਿੱਚ ਕੀ ਲੱਗ ਰਿਹਾ ਵੀ ਬਹੁਤ ਵੱਡੀ ਖੁਸ਼ੀ ਮਹਿਸੂਸ ਹੋ ਰਹੀ ਬਹੁਤ ਖੁਸ਼ੀ ਹੁੰਦੀ ਹੈ ਜੀ ਇਹੋ ਜਿਹੇ ਮੌਕਾ ਕਦੇ ਕਦੇ ਮਿਲਦਾ ਜ਼ਿੰਦਗੀ ਦੇ ਵਿੱਚ ਹੀ ਤੇ ਬਹੁਤ-ਵਧੀਆ ਸਾਰਿਆਂ ਦਾ ਧੰਨਵਾਦ ਕਰਦੇ ਆਪਾਂ ਦੇ ਲੋ ਜੀ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ ਨੌ ਤੇ ਵਧੀਆ ਪ੍ਰੈਕਟਿਸ ਕਰੋ ਆਪਦੀ ਹਨਾ ਸਿਹਤ-ਪਾਲਤ ਧਿਆਨ ਦਿਓ ਤੇ ਚੰਗੇ ਕੰਮ ਕਰੋ ਵਧੀਆ ਹਨਾ ਖੇਡ ਵੱਲ ਜਾਓ ਯਾਤਰ ਤੇ ਦੀ ਚਾਹਣ ਤੁਹਾਡੇ ਪਿੰਡ ਦੇ ਹੋਰ ਵੀ ਨੌਜਵਾਨ ਬਹੁਤ ਸਾਰੇ ਕਹਿੰਦੇ ਫੌਜ ਦੇ ਵਿੱਚ ਆਰਮੀ ਦੇ ਵਿੱਚ ਬੱਕੋ-ਬੱਕ ਕੰਮ ਕਰ ਰਹੇ ਹਾਂ ਹਾਂਜੀ ਸਾਡਾ ਪਿੰਡ 80 ਮਤਲਬ 80 ਤੋਂ ਉਪਰੇ ਨੇ ਸਾਡੇ ਫੌਜ ਦੇ ਵਿੱਚ ਹੀ ਬਹੁਤ ਵਧੀਆ ਸਾਰੇ ਜੋੜੀ ਨਮਾਰੇ ਨੇ ਜੀ ਫਿਰ ਹੁਣ ਕਿੰਨਾ ਸਮਾਂ ਤੁਸੀਂ ਆਪਣੇ ਪਿੰਡ ਦੇ ਵਿੱਚ ਜਿਹੜਾ ਹੈਗਾ ਬਜ਼ੁਰਗਾਂ ਨਾਲ ਬੱਚਿਆਂ ਨਾਲ ਟਾਈਮ ਸਪੈਂਡ ਕਰੋਗੇ ਇਹ 10 ਦਿਨ ਦੀ ਛੁੱਟੀ ਵਸ ਮਿਲੀ ਹੈ ਜੀ ਉਸ ਇਦਾਂ ਹੀ ਨਾਮ ਹੈ ਜੀ ਹਾਂਜੀ ਮੇਰਾ ਨਾਮ ਗਿਆਨ ਸਿੰਘ ਹੈ ਜੀ ਮੈਂ ਵੀ ਐਕਸ ਮੈਨ ਆ ਮੈਂ ਹੌਲਦਾਰ ਰਿਟਾਇਰ ਹੋਇਆ ਸੀ 2008 ਦੇ ਵਿੱਚ ਜੀ ਤੇ ਇਹ ਮੇਰੇ ਸਾਡਾ ਜਿਹੜਾ ਪਰਿਵਾਰ ਹੈ ਅਸੀਂ ਚਾਰ ਭਰਾ ਚਾਰਾਂ ਦਾ ਇੱਕ ਇੱਕ ਬੇਟਾ ਉਹ ਵੀ ਚਾਰੇ ਆਰਮੀ 'ਚ ਨੇ ਮੈਂ ਆਰਮੀ 'ਚ ਰਿਟਾਇਰ ਹੋ ਕੇ ਮੈਂ ਪੰਜਾਬ ਪੁਲਿਸ ਜੁਆਇਨ ਕਰ ਲਈ ਸੀ 2010 ਦੇ ਵਿੱਚ ਤੇ ਇਹ ਜਿਹੜਾ ਇਹਨੂੰ ਸੈਨਾ ਮੈਡਲ ਮਿਲਿਆ ਬੱਚੇ ਨੂੰ ਇਹ ਬਹੁਤ ਵਧੀਆ ਪ੍ਰਾਪਤੀ ਹੈ ਇਹ ਤੋਂ ਇੱਕ ਪ੍ਰੇਰਣਾ ਸਾਡੇ ਪਿੰਡ ਦੇ ਵਿੱਚ ਇੱਥੇ ਖਨਾਲ ਦੇ ਵਿੱਚ ਬਹੁਤ ਆਰਮੀ ਦੇ ਬੰਦੇ ਹੈਗੇ ਨੇ ਇਹਨਾਂ ਨੂੰ ਕੁਝ ਸਿੱਖਣ ਨੂੰ ਮਿਲੂਗਾ ਇਹਦੇ ਤੋਂ ਵੀ ਵੱਧ ਤੋਂ ਵੱਧ ਦੇਸ਼ ਵਾਸਤੇ ਕੁਰਬਾਨੀ ਦੇਣ ਲਈ ਤਿਆਰ ਰਹਿਣਗੇ ਬੱਚੇ ਪ੍ਰੇਰਨਾ ਸਰੂਰਤ ਹੈ ਜੀ ਕਿ ਅੱਗੇ ਵਾਸਤੇ ਹਰੇਕ ਜਿਹੜਾ ਆਰਮੀ ਦੇ ਵਿੱਚ ਸਾਡੇ ਪਿੰਡ ਦਾ ਜਾਂ ਦੂਸਰੇ ਵੀ ਕੋਈ ਬੱਚੇ ਨੇ ਇਹ ਵੀ ਕੁਝ ਸਿੱਖਣਗੇ ਵੀ ਆਪਣੀ ਦੇਸ਼ ਵਾਸਤੇ ਜਾਨ ਕੁਰਬਾਨ ਕਰਨ ਵਾਸਤੇ ਤਿਆਰ ਰਹਿਣ ਦਾ ਇੱਕ ਜਜ਼ਬਾ ਜਿਹੜਾ ਉਹਨਾਂ ਦੇ ਵਿੱਚ ਪ੍ਰਾਪਤ ਹੋ ਅੱਜ ਦੇ ਇਸ ਪ੍ਰੋਗਰਾਮ ਨੂੰ ਕਿਵੇਂ ਦੇਖਦੇ ਹੋ ਬੜਾ ਮਾਣ ਸਤਿਕਾਰ ਮਿਲਿਆ ਇੱਕ ਬੜੇ ਜਿਹੜਾ ਹੈਗਾ ਆਪਾਂ ਉਤਸ਼ਾਹ ਨਾਲ ਕਹਿ ਸਕਦੇ ਹਾਂ ਕਿ ਪਿੰਡ ਦੇ ਹਾਂਜੀ ਇਹ ਬਹੁਤ ਵੱਡਾ ਇੱਕ ਮਾਣ ਹੈ ਇਸ ਮਾਣ ਦੇ ਨਾਲ ਜਿਹੜਾ ਦੂਸਰੇ ਵਿਅਕਤੀਆਂ ਨੂੰ ਬੱਚਿਆਂ ਨੂੰ ਜਾਂ ਜਿਹੜੇ ਫੌਜੀ ਨੇ ਉਹਨਾਂ ਨੂੰ ਇੱਕ ਇਹ ਪ੍ਰੇਰਨਾ ਸਰੂਰਤਾ ਵੀ ਇੰਨਾ ਸਨਮਾਨ ਮਿਲਦਾ ਹੈ ਜੇ ਆਪਾਂ ਕੋਈ ਵਧੀਆ ਕੰਮ ਕਰਾਂਗੇ ਦੇਸ਼ ਵਾਸਤੇ ਕਰਾਂਗੇ ਜਾਂ ਕੋਈ ਵੀ ਖੜਿਆਰੀ ਹੋਣਗੇ ਉਹਨਾਂ ਨੂੰ ਸਨਮਾਨ ਮਿਲਦਾ ਇੱਕ ਇੱਜ਼ਤ ਮਿਲਦੀ ਹੈ ਇੱਕ ਸਿੱਖਣ ਨੂੰ ਮਿਲਦਾ ਇੱਕ ਇਹ ਨਾਮ ਮੇਰਾ ਪਰਮਜੀਤ ਸਿੰਘ ਹੈ ਜੀ ਐਕਸ ਆਰਮੀ ਗਰੁੱਪ ਖਨਾਲ ਕਲਾਂ ਉਹਨਾਂ ਦੇ ਪ੍ਰਧਾਨ ਜੀ ਤੇ ਅੱਜ ਸਾਡੇ ਪਿੰਡ ਦੇ ਨਾਇਕ ਹਰਦੀਪ ਸਿੰਘ ਸੈਨਾ ਮੈਡਲ ਪ੍ਰਾਪਤ ਕਰਕੇ ਪਿੰਡ ਦੇ ਵਿੱਚ ਆਏ ਨੇਗੇ ਸਾਰੇ ਪਿੰਡ ਨੇ ਉਹਨਾਂ ਦਾ ਬਹੁਤ ਸਹਿਯੋਗ ਕਰਿਆ ਜੀ ਸਹਿਯੋਗ ਕਰਨ ਵਾਸਤੇ ਸਾਰਿਆਂ ਨੇ ਹਮ ਹਮਾ ਕੇ ਪਹੁੰਚੇ ਉਹਨਾਂ ਦੇ ਸਵਾਗਤ ਵਾਸਤੇ ਤੇ ਸਾਰਿਆਂ ਨੂੰ ਉਹਨਾਂ ਦੇ ਘਰ ਤੱਕ ਲੈ ਗਏਾਂਗੇ ਬਾਜੇ ਢੋਲ ਵਜਾ ਕੇ ਜੀ ਕਿੰਨਾ ਕੁ ਉਤਸ਼ਾਹ ਲੋਕਾਂ ਦੇ ਵਿੱਚ ਦੇਖਣ ਨੂੰ ਮਿਲੇ ਪਿੰਡ ਵਾਸੀ ਬਹੁਤ ਜ਼ਿਆਦਾ ਉਤਸ਼ਾਹ ਹੈ ਜੀ ਸਾਰਾ ਪਿੰਡ ਇੱਕ ਹੋ ਕੇ ਸਾਰੇ ਪਹੁੰਚੇ ਸੀਗੇ ਸਾਰੇ ਨਾਲ ਲੈ ਕੇ ਇਕੱਠੇ ਹੋ ਕੇ ਉਹਨਾਂ ਦੇ ਘਰ ਤੱਕ ਗਏ ਨੇਗੇ ਕਿਹਦੀ ਡਿਊਟੀ ਸੀ ਵੀਰ ਜੀ ਡਿਊਟੀ ਉਹਨਾਂ ਦੀ ਅਰੁਣਾਚਲ ਪ੍ਰਦੇਸ਼ ਦੇ ਵਿੱਚ ਸੀਗੀ ਤੇ ਇੱਕ ਹੈਲੀਕਾਪਟਰ ਕ੍ਰੈਸ਼ ਹੋ ਗਿਆ ਸੀਗਾ ਉਸ ਦੇ ਦੌਰਾਨ ਉਹਨਾਂ ਨੇ ਦੋ ਅਫਸਰਾਂ ਦੀ ਜਾਨ ਬਚਾਈ ਸੀਗੀ ਉਸ ਦੇ ਚੱਕਰ ਉਹਨਾਂ ਨੂੰ ਵੀਰਤਾ ਸਨਮਾਨ ਮਿਲੇਗਾ ਸੈਨਾ ਮੈਡਲ ਇਸ ਤਰ੍ਹਾਂ ਦੇਖ ਦਿਓ ਇਸ ਸਨਮਾਨ ਨੂੰ ਕਿਵੇਂ ਦੇਖ ਦਿਓ ਕਿੱਡੀ ਕਿ ਉਪਲਬਧੀ ਤੁਸੀਂ ਇਸ ਚੀਜ਼ ਨੂੰ ਦੇਖੇ ਇਹ ਸਨਮਾਨ ਬਹੁਤ ਵੱਡਾ ਜੀ ਸਾਡੇ ਪਿੰਡ ਦੇ ਵਿੱਚ ਘੱਟੋ ਘੱਟ 80-90 ਫੌਜੀ ਨੇਗੇ ਤੇ ਜਿਹੜਾ ਇਹ ਸੈਨਾ ਮੈਡਲ ਮਿਲੇਗਾ ਸਾਡੇ ਪਿੰਡ ਦੇ ਵਿੱਚ ਲਗਭਗ ਪਹਿਲੀ ਪ੍ਰਾਪਤੀ ਹੈ ਜੀ ਇਹ ਪਹਿਲਾ ਮੈਡਲ ਮਿਲੇ ਉਹਨਾਂ ਨੂੰ ਸੈਨਾ ਮੈਡਲ ਹਲਕੇ ਦੇ ਪਿੰਡ ਖਨਾਲ ਦੇ ਇੱਕ ਫੌਜੀ ਨੂੰ ਜਿਹੜਾ ਹੈਗਾ ਜੀ ਸੈਨਾ ਮੈਡਲ ਦੇ ਨਾਲ ਸਨਮਾਨਿਤ ਕੀਤਾ ਗਿਆ ਉਹਨਾਂ ਦਾ ਅੱਜ ਪਿੰਡ ਦੇ ਵਿੱਚ ਵੱਡਾ ਪਰਮਾ ਸਵਾਗਤ ਕੀਤਾ ਜਾ ਰਿਹਾ ਹੈ ਸਰਦਾਰ ਹਰਦੀਪ ਸਿੰਘ ਜੀ ਜਿਹੜੇ ਕਿ ਭਾਰਤੀ ਸੈਨਾ ਦੇ ਵਿੱਚ ਆਪਣੀ ਭੂਮਿਕਾ ਨਿਭਾ ਰਹੇ ਨੇਗੇ ਆਪਣੀ ਨੌਕਰੀ ਕਰ ਰਹੇ ਨੇ ਉਹਨੇ ਬਹੁਤ ਹੀ ਸ਼ਾਨਦਾਰ ਪ੍ਰਦਰਸ਼ਨ ਕੀਤਾਗਾ ਬਹੁਤ ਹੀ ਸ਼ਾਨਦਾਰ ਸੇਵਾਵਾਂ ਨਿਭਾਈਆਂ ਰਹੀਆਂ ਉਹਨਾਂ ਨੂੰ ਸੈਨਾ ਸੈਨਾ ਬਸਿਸ ਮੈਡਲ ਦੇ ਨਾਲ ਜਿਹੜਾ ਸਨਮਾਨਿਤ ਕੀਤਾ ਗਿਆ ਬਹੁਤ ਮਾਣ ਵਾਲੀ ਗੱਲ ਆ ਮੈਨੂੰ ਇਥੋਂ ਪਤਾ ਲੱਗਦਾਗਾ ਕਿ ਸਾਡੇ ਜਿਹੜੇ ਸਾਡੇ ਇਲਾਕੇ ਦੇ ਬੱਚੇ ਨੇ ਜਾਂ ਪੰਜਾਬ ਦੇ ਬੱਚੇ ਨੇ ਕਿ ਉਹ ਸੈਂਟਰ ਦੇ ਵਿੱਚ ਕੇਂਦਰੀ ਸਰਵਿਸਿਸ ਦੇ ਅੰਦਰ ਜਾਂ ਮਿਲਟਰੀ ਦੇ ਅੰਦਰ ਫੌਜ ਦੇ ਅੰਦਰ ਕਿਸ ਤਰ੍ਹਾਂ ਦੀ ਆਪਣੀ ਭੂਮਿਕਾ ਨਿਭਾਉਂਦੇ ਨੇ ਕਿ ਸਮਝ ਸਮਝਦਾ ਪੰਜਾਬ ਨੇ ਹਮੇਸ਼ਾ ਹੀ ਮੋਰੀ ਰੋਲ ਅਦਾ ਕੀਤਾ ਜਦੋਂ ਵੀ ਕਿਤੇ ਸਰਹੱਦ ਦੇ ਉੱਤੇ ਲੋੜ ਪਈਆ ਪੰਜਾਬ ਦੇ ਨੌਜਵਾਨਾਂ ਨੇ ਆਪਣੀ ਜਾਨ ਦੀ ਪਰਵਾਹ ਨਾ ਕੀਤੀ ਹੈ ਜਿਹੜੀ ਹੈਗੀ ਆ ਉਹ ਸਟੇਟ ਦੀ ਜਾਂ ਸਾਡੇ ਸੈਂਟਰ ਦੀ ਜਾਂ ਸਾਡੇ ਦੇਸ਼ ਦੀ ਜਿਹੜੀ ਆ ਉਹ ਰੱਖਿਆ